Fastway Sandesh ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬੀਤੀ ਦੇਰ ਸ਼ਾਮ ਜਿੱਥੇ ਕਿ ਮੌਸਮ ਵਿਭਾਗ ਵੱਲੋਂ ਮੀਂਹ ਅਤੇ ਤੇਜ਼ ਤੂਫਾਨ ਨੂੰ ਲੈ ਕੇ ਯੈਲੋ ਅਲਰਟ ਪਹਿਲਾਂ ਤੋਂ ਹੀ ਜਾਰੀ ਕਰ ਦਿੱਤਾ ਗਿਆ ਸੀ, ਉੱਥੇ ਹੀ ਦੇਰ ਸ਼ਾਮ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਦਰਗਾਬਾਦ ਸਵਰਨ ਸਿੰਘ, ਸਰਦਾਰ ਬਲਕਾਰ ਸਿੰਘ ਪਿੰਡ ਦਰਗਾਬਾਦ, ਉਹਨਾਂ ਦਾ ਬਹੁਤ ਹੀ ਵੱਡਾ ਪੋਲਟਰੀ ਫਾਰਮ ਜੋ ਕਿ ਇਸ ਤੂਫਾਨ ਦੀ ਲਪੇਟ ਦੇ ਵਿੱਚ ਆ ਕੇ ਤਬਾਹ ਹੋ ਗਿਆ, ਜਿਸ ਦੇ ਕਾਰਨ ਉਹਨਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ ਹੈ। ਉਹ ਸਰਕਾਰ ਪਾਸੋਂ ਮਦਦ ਦੀ ਗੁਹਾਰ ਲਗਾ। ਇਸ ਮੌਕੇ ਸਾਬਕਾ ਸਰਪੰਚ ਗੁਰਮੇਜ ਸਿੰਘ ਅਤੇ ਹੋਰ ਵੀ ਪਿੰਡ ਵਾਸੀ ਹਾਜ਼ਰ ਸਨ। Bureau report, Fastway Sandesh.
ਇਹ ਜਿਹੜਾ ਪੋਲਟਰੀ ਫਾਰਮ ਕਿੰਨਾ ਨੁਕਸਾਨ ਹੋਇਆ ਤੇ ਕਿਹੜੇ ਪਿੰਡ ਹੋਇਆ?
ਇਹ ਪਿੰਡ ਦਰਗਾਬਾਦ ਜੀ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਵਿੱਚ। ਮੈਂ ਸਾਬਕਾ ਸਰਪੰਚ ਗੁਰਮੇਜ ਸਿੰਘ ਦਰਗਾਬਾਦ। ਇਹ ਜਿਹੜਾ ਸਾਰਾ ਸਾਡਾ ਸ਼ੈੱਡ ਦਾ ਨੁਕਸਾਨ ਹੋਇਆ ਹੈ, ਸਰਵਣ ਸਿੰਘ ਗਰਾਇਆ, ਸਰਦਾਰ ਬਲ ਸਨ of Sardar Balkar Singh Goraya ਦੇ ਇਹ ਜਿਹੜਾ ਸ਼ੈ- ਸ਼ੈੱਡ ਦਾ ਨੁਕਸਾਨ ਹੋਇਆ ਜੀ। ਇਹਦੇ ਨਾਲ ਹੀ ਟਰਾਂਸਫਾਰਮਰ ਇੱਕ ਡਿੱਗਾ ਆ। ਇਹ ਜਿਹੜਾ ਇਹਨਾਂ ਦਾ ਨੁਕਸਾਨ ਹੈ ਘੱਟੋ ਘੱਟ ਕੋਈ ਬਾਰਾਂ ਚੌਦਾਂ ਲੱਖ ਰੁਪਏ ਦਾ ਹੋਇਆ, ਕਿਉਂਕਿ ਡਬਲ ਸਟੋਰੀ ਸ਼ੈੱਡ ਸੀਗਾ ਜਿਹਦੇ ਵਿੱਚ ਤਿੰਨ ਹਜ਼ਾਰ ਚੂਚਾ ਸੀਗਾ ਜਿਹੜਾ ਉਹ ਸਾਰਾ ਦਾ ਸਾਰਾ ਮਾਰਿਆ ਗਿਆ ਵਾ, ਕਿਉਂਕਿ ਅਜੇ ਥੱਲੇ ਆਏ ਆ ਬਹੁਤ ਜ਼ਿਆਦਾ ਤੇ ਉੱਤੋਂ ਮਲਬਾ ਚੁੱਕਣ ਡਏ ਆ ਮਜ਼ਦੂਰ, ਤੁਸੀਂ ਵੇਖਿਆ ਹੀ ਆ। ਅਜੇ ਚੁੱਕੇਗਾ ਤਾਂ ਫਿਰ ਪਤਾ ਕੋਈ ਲੱਗੂਗਾ, ਕਿਉਂਕਿ ਤਿੰਨ ਹਜ਼ਾਰ ਚੂਚਾ ਸੀ ਜਿਹੜਾ ਉਹਨਾਂ ਨੇ ਦੱਸਿਆ ਵੀ ਅਠਾਈ ਉਨੱਤੀ ਦਿਨ ਦਾ ਅੱਜ ਹੋ ਗਿਆ ਸੀਗਾ ਤੇ ਪੈਂਤੀ ਦਿਨਾਂ ਦਾ ਤੁਹਾਨੂੰ ਪਤਾ ਚੂਚਾ ਨਿਕਲ ਜਾਂਦਾ, ਕਿਉਂਕਿ ਜਿਹੜਾ ਮਾਲ ਹੀ ਸਾਰਾ ਬਣ ਕੇ ਬਿਲਕੁਲ ਤਿਆਰ ਹੋਇਆ ਸੀਗਾ ਤੇ ਇਹ ਕੁਦਰਤੀ ਆਫਤ ਆਉਣ ਕਰਕੇ ਜਿਹੜਾ ਹੈ ਇਹ ਇੰਨਾ ਵੱਡਾ ਨੁਕਸਾਨ ਜਿਹੜਾ ਇਹ ਹੋ ਗਿਆ ਵਾ।
ਕੋਈ ਚੂ- ਬੱਚੇ ਵਿੱਚੋਂ ਬਚਣ ਦਾ ਕੋਈ ਸਭ ਹੈ ਕੋਈ ਸਰ?
ਸਰ, ਕੋਈ ਲਾਲ ਤਾਂ ਲੱਗਦਾ ਨਹੀਂ। ਵੇਖੋ, ਜੇ ਤੱਕ ਆਪ ਕੋਲ ਥੱਲੇ ਮਲਬਾ ਨਹੀਂ ਚੁੱਕਿਆ ਜਾਣ ਡਿਆ ਤੇ ਤੁਹਾਨੂੰ ਇੰਨੇ ਸਰ ਤੇ ਜਿਹੜੇ ਘੁੱਟ ਕੇ ਮਰ ਜਾਣਗੇ ਜਾਂ ਜਦੋਂ ਉੱਤੋਂ ਡਿੱਗਦਾ ਆ, ਛੱਤ ਡਿੱਗਦੀ ਆ, ਤੇ ਇਹਨਾਂ ਦੇ ਵਿੱਚ ਕਿੰਨੀ ਕੁ ਜਾਨ ਹੁੰਦੀ ਆ ਜਿਹੜਾ ਵੀ ਇਹ ਬਚ ਜਾਣਗੇ।
ਕਿੰਨੇ ਚਿਰ ਦੇ ਜਿਹੜੇ ਮਜ਼ਦੂਰ ਲੱਗੇ ਨੇ ਇਹ ਸਾਰੇ ਕੰਮ ਕਰਨ?
ਇਹ ਮਜ਼ਦੂਰ ਸਵੇਰ ਦੇ ਲੱਗੇ ਜੇ ਜੀ।
ਅਜੇ ਤੱਕ ਜਿਹੜੇ ਮਤਲਬ ਕੋਈ ਨਹੀਂ?
ਨਹੀਂ, ਅਜੇ ਤੇ ਜਿਹੜਾ ਵੀ ਕੋਈ ਨਿਕਲਦਾ ਮਰਿਆ ਹੀ ਨਿਕਲਦਾ ਜੇ ਥੱਲੇ। ਆਹ ਤੁਹਾਡੇ ਉੱਥੇ ਵਿਖਾ ਲਿਆ।
ਜਿੰਦਾ ਕਿੱਥੋਂ ਨਿਕਲਣਾ? ਜਿੰਦਾ ਤੇ ਨਿਕਲਣਾ ਨਹੀਂ।
ਵੇਖੋ, ਜੀਂਦਾ ਦੇ ਚਿਰਾਂ ਬਾਅਦ ਨਿਕਲਣਾ ਕੋਈ ਮੁਸ਼ਕਲ ਹੋ ਜਾਂਦਾ ਨਾ, ਕਿ ਇਹਦਾ ਸਾਹ ਘੁੱਟ ਜੂਗਾ ਤੇ ਨਿਕਲਣਾ ਤਾਂ ਬਹੁਤ ਮੁਸ਼ਕਲ ਹੈ।
ਕਿ- ਕਿੰਨੇ ਵਜੇ ਦੇਰ ਰਾਤ ਜਿਹੜਾ ਤੂਫਾਨ ਆਇਆ?
ਇਹ ਰਾਤੀ ਦਸ ਕੁ ਵਜੇ ਦੇ ਅ, ਕਰੀਬ ਜਿਹੜਾ ਤੂਫਾਨ ਆਇਆ ਜੇ ਤੇ ਉਦੋਂ ਹੀ ਇਹ ਡਿੱਗਾ ਆ।
ਇਹ ਰਾਤ ਹੀ ਫਿਰ ਤੁਹਾਨੂੰ ਇਸ ਚੀਜ਼ ਦਾ ਲੱਗ ਪਤਾ ਲੱਗਾ?
ਹਾਂਜੀ, ਰਾਤ ਹੀ ਫਿਰ ਇਹਨਾਂ ਫੋਨ ਕੀਤਾ ਸੀਗਾ ਵੀ ਇੱਦਾਂ ਸਾਡੇ ਤੂਫਾਨ ਆਇਆ ਤੇ ਉਹਦੇ ਨਾਲ ਸਾਡਾ ਜਿਹੜਾ ਸ਼ੈੱਡ ਡਿੱਗ ਪਿਆ ਵਾ।
ਉਹ ਇਲਾਕੇ 'ਚ ਮਤਲਬ ਕਿਵੇਂ ਜਿਹੜਾ ਦੇਖਦੇ ਵੀ ਤੂਫਾਨ ਨਾਲ ਕਿੰਨਾ ਨੁਕਸਾਨ ਹੋਰ ਜ਼ਿਆਦਾ ਹੋਣ ਦੀ ਸ਼ੰਕਾ ਹੈ?
ਸਾਡੇ ਵੇਖੋ ਭਾਜੀ, ਲਾਗੇ ਲਾਗੇ ਹੋਰ ਵੀ ਜਿਹੜਾ ਨੁਕਸਾਨ ਹੋਇਆ ਵਾ ਆ ਲਾਗੇ। ਸਾਨੂੰ ਸਵੇਰੇ ਪਤਾ ਲੱਗਾ ਵੀ ਗੁੱਜਰਾਂ ਦੇ ਜਿਹੜਾ ਮੱਝਾਂ ਸੜ ਗਈਆਂ ਨੇ, ਕੋਈ ਤੀਹ ਚਾਲੀ ਮੱਝਾਂ ਸੜੀਆਂ, ਕੁਝ ਬੱਕਰੀਆਂ ਨੇ, ਕੁਝ ਘੋੜੀ ਸੜੀ ਆ, ਉਹਨਾਂ ਦੇ ਟਰੈਕਟਰ ਸੜ ਗਿਆ ਤੇ ਹੋਰ ਲੋਕਾਂ ਦਾ ਕ- ਜਿਹੜਾ ਭਾਰੀ ਨੁਕਸਾਨ ਜਿਹੜਾ ਇਹ ਹੋਇਆ ਜੀ।
ਮਤਲਬ ਪਹਿਲਾਂ ਵੀ ਅਕਸਰ ਜਿਹੜੇ ਹਨੇਰੀਆਂ ਜਾਂ ਤੂਫਾਨ ਇਹੋ ਜਿਹੇ ਆਉਂਦੇ ਰਹੇ, ਇਹਦੇ 'ਚ ਤੇ ਉਹਨਾਂ 'ਚ ਕਿਵੇਂ ਕੁ ਪਹਿਲ ਦੇਖਦੇ ਸਰ?
ਇਹ ਵੇਖੋ ਜੀ, ਜਿਹੜਾ ਰਾਤੀ ਤੂਫਾਨ ਸੀ ਇੰਨਾ ਜ਼ਿਆਦਾ ਤੂਫਾਨ ਸੀਗਾ, ਵੀ ਸਾਡੇ ਘਰ ਦਾ ਜਿਹੜਾ ਗੇਟ ਸੀਗਾ, ਉਹ ਅਸੀਂ ਰਾਤੀ ਬੰਦ ਕੀਤਾ ਤੇ ਉਹ ਹਵਾ ਦੇ ਪ੍ਰੈਸ਼ਰ ਦੇ ਨਾਲ ਹੀ ਜਿਹੜਾ ਉਹਨੇ ਗੇਟ ਨੂੰ ਤੋੜ ਕੇ ਤੇ ਖੋਲ ਦਿੱਤਾ ਹੈ।
ਮਤਲਬ ਪਹਿਲਾਂ ਜਿਹੜੇ ਤਾਂ ਤੁਹਾਡੀ ਮਤਲਬ ਹੋਸ਼ ਦੇ ਵਿੱਚ ਇਦਾਂ ਦੇ ਆਉਂਦੇ ਸੀ ਕਿ ਜਾਂ ਪਹਿਲਾਂ ਵੇਖਿਆ ਵਾ?
ਅ, ਮੈਂ ਇਹ ਦੂਜਾ ਤੂਫਾਨ ਇੰਨੇ ਜ਼ੋਰ ਦਾ ਵੇਖਿਆ ਜੇ। ਇੱਕ ਵਾਰੀ ਪਹਿਲਾਂ ਵੀ ਸਾਡੇ ਪਿੰਡ ਤੇ ਇਹ ਤੂਫਾਨ ਆਇਆ ਸੀਗਾ, ਉਦੋਂ ਅਸੀਂ ਕਬਰਾਂ ਦੀ ਚਾਰ ਦੀਵਾਰੀ ਕ- ਕਰਨ ਡਏ ਸੀ ਤੇ ਉਦੋਂ ਜਿਹੜਾ ਸੀ ਇਹ ਸਾ- ਇੰਨਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇਹ ਅੱਜ ਹੋਇਆ ਜੀ।
ਕੀ ਸਰਕਾਰ ਪਾਸੋਂ ਕੀ ਮਦਦ ਦੀ ਮੰਗ ਲਾਉਂਦੇ ਹੋ?
ਸਰਕਾਰ ਪਾਸੋਂ ਇਹ ਮਦਦ ਕਰਨ, ਵੇਖੋ ਜੀ, ਜਿਹੜੇ ਕਿਸਾਨ ਆ ਉਹ ਤੁਹਾਨੂੰ ਪਤਾ ਗਰੀਬ ਹੁੰਦੇ ਆ ਤੇ ਮਸਾਂ ਆਪਣੀ ਰੋਜੀ ਰੋਟੀ ਕਰਦੇ ਆ, ਤੇ ਇਹ ਇੰਨਾ ਵੱਡਾ ਜਿਹੜਾ ਵਾ ਖਰਚਾ ਇਹਨਾਂ ਕੋਲੋਂ ਉਠਾਇਆ ਨਹੀਂ ਜਾਣਾ। ਅਸੀਂ ਚਾਹੁੰਦੇ ਆ ਵੀ ਸਰਕਾਰ ਜਿਹੜੀ ਆ ਇਹਨਾਂ ਦੀ ਕੋਈ ਨਾ ਕੋਈ ਜਿਹੜੀ ਆ ਹੈਲਪ ਕਰੇ, ਇਹਨਾਂ ਨੂੰ ਕੋਈ ਵਿੱਤੀ ਮਦਦ ਦਿੱਤੀ ਜਾਵੇ, ਜਿਹੜਾ ਇਹ ਦੁਬਾਰਾ ਆਪਣਾ ਕਾਰੋਬਾਰ ਨੂੰ ਸ਼ੁਰੂ ਕੀਤਾ ਜਾ ਸਕੇ।
ਉਹ ਐਡਾ ਵੱਡਾ ਨੁਕਸਾਨ ਜਿਹੜਾ ਐਡੀ ਛੇਤੀ ਭਰਪਾਈ ਕਰਨੀ ਵੀ ਬੜੀ ਔਖੀ ਹੈ।
ਬਹੁਤ ਔਖੀ ਹੈ ਜੀ। ਵੇਖੋ, ਅ, ਤੁਹਾਨੂੰ ਤਾਂ ਮੈਂ ਪਹਿਲਾਂ ਦੱਸਤਾ ਵੀ ਜਿਹੜਾ ਜ਼ਿਮੀਂਦਾਰ ਬੰਦਾ ਆ, ਆਪਾਂ ਕੋਈ ਇੱਥੇ ਨਾਰਮਲ ਜ਼ਿਮੀਂਦਾਰ ਨੇ, ਕੋਈ ਵੱਡੇ ਜ਼ਿਮੀਂਦਾਰ ਨਹੀਂ ਗੇ ਸਾਡੇ ਪਿੰਡ 'ਚ ਹੈਗੇ, ਇਹ ਛੋਟੇ ਛੋਟੇ ਸਾਰੇ ਆ, ਕੋਈ ਦੋ ਚਾਰ ਪੰਜ ਕਿੱਲੇ ਵਾਲੇ ਆ ਆਪਾਂ, ਤੇ ਇਹਨੇ ਤੇ ਪੈਲੀ ਚੋਂ ਮਸਾਂ ਹੀ ਆਪਣਾ ਮ- ਕ- ਕਰਕੇ ਤੇ ਰੋਟੀ ਪਾਣੀ ਦਾ ਕੰਮ ਹੀ ਕਰਦੇ ਆ। ਜਿਹੜਾ ਕਾਰੋਬਾਰ ਨੂੰ ਖੜਾ ਕਰਨਾ ਉਹ ਬਹੁਤ ਔਖਾ ਆ। ਤੇ ਅਸੀਂ ਸਰਕਾਰ ਪਾਸੋਂ ਚਾਹਾਂਗੇ ਕੋਈ ਕੋਈ ਨਾ ਕੋਈ ਇਹਨਾਂ ਦੀ ਜਿਹੜੀ ਆ, ਕਿਉਂਕਿ ਸਰਕਾਰ ਕੋਲੋਂ ਇੰਨੇ ਜ਼ਿਆਦਾ ਫੰਡ ਹੁੰਦੇ ਆ ਇਹਨਾਂ ਕੁਦਰਤੀ ਆਫਤਾਂ ਨਾਲ ਨਜਿੱਠਣ ਵਾਸਤੇ, ਤੇ ਉਹ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਵਿੱਚੋਂ ਦੇਵੇ ਤੇ ਇਹਨਾਂ ਦੀ ਵਿੱਤੀ ਮਦਦ ਕਰ ਜਿਹੜਾ ਇਹ ਆਪਣਾ ਕੰਮ ਆ ਦੁਬਾਰਾ ਚਾਲੂ ਕਰ ਸਕਣ ਤੇ ਆਪਣਾ ਜੀਵਨ ਬਸਰ ਜਿਹੜਾ ਉਹ ਵਧੀਆ ਤਰੀਕੇ ਨਾਲ ਕਰਨ।
ਕੋ- ਕੋਈ ਸਰਕਾਰੀ ਕਰਮਚਾਰੀ ਹੁਣ ਤੱਕ ਕੋਈ ਜਾਇਜ਼ੇ ਲੈਣ ਪਹੁੰਚਿਆ ਹੈ?
ਨਹੀਂ, ਅਜੇ ਤੱਕ ਕੋਈ ਸਰਕਾਰੀ ਕਰਮਚਾਰੀ ਨਹੀਂ ਪਹੁੰਚਿਆ। ਇਹ ਟਰਾਂਸਫਾਰਮਰ ਸੋ ਡਿੱਗਾ ਤੇ ਇਹਦੇ ਵੀ ਆਪਾਂ ਉੱਥੇ ਕੰਪਲੇਂਟ ਕੀਤੀ ਜੇ ਵੀ ਬੱਤੀ ਨਾ ਜਿਹੜੀ ਚਾਲੂ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੈ ਜੇ ਲਾਈਟ ਚਾਲੂ ਹੋਊਗੀ ਤੇ ਮੁੜ ਕੇ ਕੰਮ ਗੜਬੜ ਹੋ ਸਕਦਾ ਹੋਰ ਵੀ।